ਹੈਲੋ ਸਟੂਡੈਂਟਸ, ਅੱਜ ਅਸੀਂ ਬੀਐਡ ਐਂਟਰੈਂਸ ਐਗਜ਼ਾਮ ਦੇ ਲਈ Punjabi ਭਾਗ ਦਾ ਟੌਪਿਕ ਵਿਆਕਰਣ ਦਾ ਕਾਰਕ ਅਤੇ ਉਸ ਦੇ ਪ੍ਰਕਾਰ ਬਾਰੇ ਪੜ੍ਹਾਂਗੇ। ਕਾਰਕ ਕੀ ਹੁੰਦਾ ਹੈ? ਕਿਸੇ ਵਾਕ ਵਿੱਚ ਨਾਮ ਜਾਂ ਪੜਨਾਂਵ ਦਾ ਜੋ ਸੰਬੰਧ ਵਾਕ ਦੀ ਕਿਰਿਆ ਜਾਂ ਵਾਕ ਦੇ ਕਿਸੇ ਬਾਕੀ ਸ਼ਬਦ ਨਾਲ ਹੁੰਦਾ ਹੈ, ਉਸ ਨੂੰ ਕਾਰਕ ਆਖਦੇ ਹਨ। ਕਾਰਕ 8 ਪ੍ਰਕਾਰ ਦੇ ਹੁੰਦੇ ਹਨ: ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ, ਸੰਬੋਧਨ ਕਾਰਕ। ਕਰਤਾ ਕਾਰਕ ਕੀ ਹੁੰਦਾ ਹੈ? ਵਾਕ ਦੀ ਕਿਰਿਆ ਤੋਂ ਜੋ ਕੰਮ ਪ੍ਰਗਟ ਹੁੰਦਾ ਹੈ, ਉਸਦੇ ਕਰਨ ਵਾਲੇ ਨੂੰ ਪ੍ਰਗਟਾਉਣ ਵਾਲਾ ਨਾਮ ਕਰਤਾ ਕਾਰਕ ਹੁੰਦਾ ਹੈ। ਇਸ ਦਾ ਚਿੰਨ੍ਹ ਨੇ ਹੁੰਦਾ ਹੈ। ਕਰਮ ਕਾਰਕ: ਵਾਕ ਦੀ ਕਿਰਿਆ ਤੋਂ ਪ੍ਰਗਟ ਹੋਣ ਵਾਲੇ ਕੰਮ ਦਾ ਅਸਰ ਜਿਸ ਨਾਮ ਉੱਪਰ ਹੋਵੇ, ਉਸ ਦੇ ਕਾਰਕ ਨੂੰ ਕਰਮ ਕਾਰਕ ਆਖਦੇ ਹਨ। ਇਸ ਦਾ ਚਿੰਨ੍ਹ ਨੂੰ ਹੁੰਦਾ ਹੈ। ਕਰਨ ਕਾਰਕ: ਜਿਹੜਾ ਨਾਮ ਵਾਕ ਦੀ ਕਿਰਿਆ ਤੋਂ ਪ੍ਰਗਟ ਹੋਣ ਵਾਲੇ ਕੰਮ ਦੇ ਕਰਨ ਦਾ ਵਸੀਲਾ ਜਾਂ ਸਾਧਨ ਦੱਸੇ, ਉਹ ਕਰਨ ਕਾਰਕ ਵਿੱਚ ਹੁੰਦਾ ਹੈ। ਜਿਵੇਂ, ਬਾਪੂ ਜੀ ਨੇ ਮੱਝ ਨੂੰ ਬਾਲਟੀ ਨਾਲ ਪਾਣੀ ਪਿਲਾਇਆ। ਇਸ ਵਾਕ ਵਿੱਚ ਬਾਲਟੀ ਕਰਨ ਕਾਰਕ ਵਿੱਚ ਹੈ। ਸੰਪਰਦਾਨ ਕਾਰਕ ਕੀ ਹੁੰਦਾ ਹੈ? ਵਾਕ ਦੀ ਕਿਰਿਆ ਤੋਂ ਪ੍ਰਗਟ ਹੋਣ ਵਾਲਾ ਕੰਮ ਜਿਸ ਨਾਮ ਲਈ ਕੀਤਾ ਜਾਵੇ, ਉਸ ਨਾਮ ਨੂੰ ਸੰਪਰਦਾਨ ਕਾਰਕ ਕਿਹਾ ਜਾਂਦਾ ਹੈ। ਜਿਵੇਂ, ਮਾਮਾ ਜੀ ਨੇ ਗੁਰਪ੍ਰੀਤ ਨੂੰ ਸੇਬ ਦਿੱਤਾ। ਇੱਥੇ ਨਾਮ ਗੁਰਪ੍ਰੀਤ ਸੰਪਰਦਾਨ ਕਾਰਕ ਵਿੱਚ ਹੈ। ਅਪਾਦਾਨ ਕਾਰਕ: ਜਿਸ ਵਿਅਕਤੀ ਜਾਂ ਵਸਤੂ ਤੋਂ ਕੋਈ ਸ਼ੈ ਲਈ ਜਾਵੇ ਜਾਂ ਵੱਖ ਕੀਤੀ ਜਾਵੇ, ਉਸ ਨੂੰ ਪ੍ਰਗਟ ਕਰਨ ਵਾਲਾ ਨਾਮ ਅਪਾਦਾਨ ਕਾਰਕ ਵਿੱਚ ਹੁੰਦਾ ਹੈ। ਜਿਵੇਂ, ਬੱਚੇ ਨੇ ਸੇਬ ਖਾਣ ਲਈ ਮੇਜ਼ ਤੋਂ ਚੁੱਕ ਲਿਆ। ਮੇਜ਼ ਸ਼ਬਦ ਅਪਾਦਾਨ ਕਾਰਕ ਵਿੱਚ ਹੈ। ਸੰਬੰਧ ਕਾਰਕ ਕੀ ਹੁੰਦਾ ਹੈ? ਇੱਕ ਨਾਮ ਦਾ ਕਿਸੇ ਹੋਰ ਨਾਮ ਨਾਲ ਮਾਲਕੀ ਆਦਿ ਦਾ ਸੰਬੰਧ ਪ੍ਰਗਟ ਕਰਨ ਵਾਲਾ ਸ਼ਬਦ ਸੰਬੰਧ ਕਾਰਕ ਹੁੰਦਾ ਹੈ। ਕਮਰੇ ਵਿੱਚ ਮਹਿੰਦਰ ਦੀ ਕਾਪੀ, ਸੋਹਣ ਦੀ ਕਿਤਾਬ, ਜਰਨੈਲ ਦਾ ਪੈੱਨ ਅਤੇ ਬਾਕੀ ਬੱਚਿਆਂ ਦੀਆਂ ਕਲਮਾਂ ਪਈਆਂ ਸਨ। ਇਸ ਵਾਕ ਵਿੱਚ ਮਹਿੰਦਰ, ਸੋਹਣ, ਜਰਨੈਲ ਅਤੇ ਬੱਚਿਆਂ ਸ਼ਬਦ ਸੰਬੰਧ ਕਾਰਕ ਵਿੱਚ ਹਨ। ਇਸੇ ਤਰ੍ਹਾਂ ਹੁਣ ਅਸੀਂ ਆਬਜੈਕਟਿਵ ਟਾਈਪ ਕੁਐਸਚਨਸ ਪੜ੍ਹਾਂਗੇ। ਇਸ ਵਿੱਚ ਜਿਵੇਂ ਅਸੀਂ ਐਗਜ਼ਾਮਪਲਸ ਲਵਾਂਗੇ, ਜਿਵੇਂ ਲਿਖਿਆ ਹੋਇਆ ਹੈ, ਰਮਨ ਕਿਸ ਦੀ ਸਹੇਲੀ ਹੈ? ਇਹ ਵਾਕ ਕਿਹੜੇ ਕਾਰਕ ਦੀ ਉਦਾਹਰਨ ਹੈ? ਇਸ ਦੀ ਸਹੀ ਆਪਸ਼ਨ ਹੈ ਸੀ, ਸੰਬੰਧ ਕਾਰਕ। ਇਸੇ ਤਰ੍ਹਾਂ ਅਸੀਂ ਇੱਕ ਉਦਾਹਰਨ ਹੋਰ ਲੈ ਲੈਂਦੇ ਹਾਂ, ਜਿਵੇਂ ਕਿ ਜਦੋਂ ਕਿਸੇ ਨੂੰ ਸੰਬੋਧਨ ਕਰਕੇ।
ਜਾਂ ਬੁਲਾ ਕੇ ਕੁਝ ਆਖਿਆ ਜਾਵੇ ਤਾਂ ਉਸ ਵਿੱਚ ਕਿਹੜਾ ਕਾਰਕ ਹੁੰਦਾ ਹੈ? ਸੰਬੋਧਨ ਕਾਰਕ ਹੁੰਦਾ ਹੈ, ਸੀ ਆਪਸ਼ਨ। ਕੁੜੀਏ ਸ਼ਬਦ ਦੀ ਕਾਰਕ ਵੰਨਗੀ ਹੈ। ਕੁੜੀਏ ਅਸੀਂ ਸੰਬੋਧਨ ਕਰਕੇ ਬੁਲਾਉਂਦੇ ਹਾਂ ਤਾਂ ਸੰਬੋਧਨ ਕਾਰਕ ਹੋ ਗਿਆ ਹੈ। ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਉਦਾਹਰਣਾਂ ਦਿੱਤੀਆਂ ਗਈਆਂ ਹਨ, ਤੁਸੀਂ ਆਪਣੇ ਆਪ ਪੜ੍ਹ ਲੈਣਾ ਹੈ, ਪ੍ਰੈਕਟਿਸ ਕਰਨੀ ਹੈ। ਧੰਨਵਾਦ।